ਇੱਥੇ ਗੁਰੂ ਪੀਰ ਪੈਗੰਬਰਾਂ ਦੀ ਚਰਨ ਛੋਹ ਧਰਤੀ ਹੈ, ਉੱਥੇ ਜਦੋਂ ਲੋੜ ਪੈਂਦੀ ਅਸੀਂ ਸ਼ਮਸ਼ੀਰ ਵੀ ਅਸੀਂ ਬਣਦੇ ਸਾਂ। ਪਰ ਅੱਜ ਮੈਂ ਇੰਨਾ ਹੀ ਕਹਿਣਾ ਚਾਹੂੰਗਾ ਵੀ ਅੱਜ ਤੁਹਾਡੇ ਸਾਰੇ ਪਿੰਡ ਨੂੰ ਵਧਾਈ ਦੇਣਾ ਮੈਂ ਸਾਹਿਬ, ਮੈਂ ਵਧਾਈ ਦੇਣਾ ਸਰਦਾਰ ਬੂਟਾ ਸਿੰਘ ਨੂੰ ਕਿ ਤੁਹਾਡੇ ਪਰਿਵਾਰ 'ਚ ਇਸ ਕਿਸਮ ਦਾ ਇੱਕ ਸਪੂਤ ਪੈਦਾ ਹੋਇਆ ਜਿਹਨੇ ਕੰਮ ਕਰਕੇ ਦਿਖਾਇਆ। ਵਾਅਦੇ ਤਾਂ ਸਾਰੇ ਕਰਦੇ, ਲੋਕ ਅੱਕੀ ਬੈਠੇ ਹੈ, ਵਾਅਦੇ ਸੁਣ ਸੁਣ ਕੇ ਕੰਨ ਪੱਕ ਗਏ, ਇਹਨਾਂ ਨੇ ਕੰਮ ਕਰਕੇ ਦਿਖਾਇਆ ਹੈ। ਕਹਿੰਦੇ ਨਾ ਕੁਛ, ਕਹਿੰਦਾ कुछ तो बात होगी, कुछ तो हुनर होगा, यूं ही नहीं कोई किसी को सजदा किया करता। ਆ ਜਿਹੜੇ ਅੱਜ ਦੇਸ਼ ਦੇ ਕ੍ਰਿਸ਼ੀ ਮੰਤਰੀ, ਫਾਰਮਰ ਚੀਫ ਮਿਨਿਸਟਰ ਮੱਧ ਪ੍ਰਦੇਸ਼ ਅੱਜ ਚੱਲ ਕੇ ਇੱਥੇ ਆਏ ਹੈ, ਉਹ ਇਸ ਤੁਹਾਡੀ ਵਿਲੱਖਣ ਸ਼ਖਸੀਅਤ ਨੂੰ ਦੇਖ ਕੇ ਆਏ ਸਭ। ਆ ਜਿਹੜਾ ਤੁਸੀਂ ਕੰਮ ਕੀਤਾ, ਤੁਹਾਡਾ ਕੰਮ ਬੋਲਦਾ, ਚੰਮ ਨਹੀਂ ਬੋਲਦਾ, ਕੰਮ ਬੋਲਦਾ ਸਭ। ਹੁਣੇ ਲਾਇਬ੍ਰੇਰੀ 'ਚ ਖੜੇ ਸੀ ਕਿ ਪੱਤਰਕਾਰ ਸਾਥੀ ਨੇ ਪੁੱਛ ਰਹੇ ਸੀਗੇ ਚੌਹਾਨ ਸਾਹਿਬ ਨੂੰ, ਕਹਿੰਦੇ ਚੌਹਾਨ ਸਾਹਿਬ आपने कभी कोई ऐसी लाइब्रेरी देखी है क्या जिसके अंदर बच्चे पढ़ने आए तो उनको पैसे दिए जाते हैं? ਇਹਨਾਂ ਨੇ ਕਿਹਾ ਨਹੀਂ। ਮੈਂ ਪਿੱਛੇ ਖੜਾ ਸੀਗਾ, ਮੈਂ ਕਹਿਣ ਵਾਲਾ ਮੈਨੂੰ ਕੋਈ ਪੁੱਛੇ ਤਾਂ ਮੈਂ ਤਾਂ ਸਾਹਿਬ ਅੱਜ ਤਾਈਂ ਕੋਈ ਐਸਾ ਪਿੰਡ ਹੀ ਨਹੀਂ ਦੇਖਿਆ। ਮੈਂ ਪੋਸਟਰ ਤਾਂ ਬਹੁਤ ਲੱਗੇ ਦੇਖੇ, ਐਡਵਰਟਾਈਜ਼ਮੈਂਟ ਬਹੁਤ ਦੇਖੀ ਹੈ, ਦਿੱਲੀ ਅੱਗੇ ਤਾਂ ਹੀ ਤਾਮਿਲਨਾਡੂ ਜਾਓ ਤਾਂ ਟੀਵੀ ਖੋਲੋ ਉੱਥੇ ਆਊਗਾ ਯੁੱਧ ਨਸ਼ਿਆਂ ਵਿਰੁੱਧ। ਪਰ ਇੱਥੇ ਸਰਪੰਚ ਸਾਹਿਬ ਦੱਸ ਰਹੇ ਸੀ ਜਿਹੜਾ ਨਸ਼ਾ ਛੱਡਦਾ ਉਹਨੂੰ ਸਾਢੇ ਗਿਆਰਾਂ ਹਜ਼ਾਰ ਰੁਪਏ ਪੱਲਿਓਂ ਦਿੰਦੇ ਸਨ। ਆ ਪਹਿਲਾ ਪਿੰਡ ਹੈ ਰਣ ਸਿੰਘ ਕਲਾਂ, ਤੇ ਇਹ ਪਹਿਲੇ ਸਰਪੰਚ ਹੈ ਜਿਹੜੇ ਕਹਿੰਦੇ ਮੈਂ ਪੱਲਿਓਂ ਸਾਢੇ ਗਿਆਰਾਂ ਹਜ਼ਾਰ ਰੁਪਈਆ ਉਸ ਨਸ਼ੇ ਛੱਡਣ ਵਾਲੇ ਬੱਚੇ ਨੂੰ ਉਹਦੇ ਪਰਿਵਾਰ ਨੂੰ ਦੇਣਾ ਤੇ ਗਿਆਰਾਂ ਸੌ ਰੁਪਈਏ ਖੁਰਾਕ ਭੱਤਾ ਹਰ ਮਹੀਨੇ ਉਹਨਾਂ ਨੂੰ ਦੇਣੇ ਤਾਂ ਕਿ ਇਹਨੂੰ ਕੋਈ ਖੁਰਾਕ ਕਰਕੇ ਇਹਦਾ ਸਿਹਤ ਸੂਤ ਠੀਕ ਕਰੋ। ਆ ਪਹਿਲਾ ਪਿੰਡ ਹੈ ਸਾਹਿਬ ਜਿਹਦੇ ਵਿੱਚ ਮੈਂ ਅਜੇ ਪਾਰਕ ਦੇਖੇ ਹੈ। ਸਭ ਚੌਹਾਨ ਸਾਹਿਬ ਮੈਂ ਵੀ ਗਾਂਵ ਮੇਂ ਪਲਾ ਹੂੰ ਸਾਹਿਬ, ਹਮਨੇ ਮਿੱਟੀ ਮੇਂ ਇਹ ਜਿਹੜੇ ਛੱਪੜ ਦੀ ਗੱਲ ਕਰਦੇ ਹੋ, ਮੱਝਾਂ ਦੇ ਪੂਛ ਫੜ ਫੜ ਕੇ ਅਸੀਂ ਵੀ ਉੱਥੇ ਛੱਪੜਾਂ 'ਚ ਬੜੀ ਛਾਲਾਂ ਮਾਰੀਆਂ, ਪਰ ਨਾ ਤਾਂ ਮੈਂ ਆ ਛੱਪੜ ਕਹਿਣਾ ਹੀ ਬੇਇੱਜ਼ਤੀ ਹੋਊਗੀ ਸਾਹਿਬ, ਪਿੰਡ ਦੀ ਵੀ ਬੇਇੱਜ਼ਤੀ ਹੋਊਗੀ, ਤੁਹਾਡੇ ਕੰਮ ਦੀ ਬੇਇੱਜ਼ਤੀ ਹੋਊਗੀ। ਤਾਂ ਵਾਕਈ ਲੇਕ ਹੈ ਸਾਹਿਬ, ਮੈਂ ਬਾਰ-ਬਾਰ ਕਹਿ ਰਹੇ ਸੀ ਲੇਕ ਦਿਖਾਊਂਗਾ। ਮੈਂ ਕਿਹਾ ਲੇਕ ਤਾਂ ਸੁਖਨਾ ਲੇਕ ਉੱਥੇ ਤੁਰੀ ਫਿਰਦੀ ਹੈ ਚੰਡੀਗੜ੍ਹ, ਇੱਥੇ ਕਿਹੜੀ ਲੇਕ ਆ ਗਈ? ਕਹਿੰਦਾ ਇੱਕ ਨਹੀਂ ਜੀ ਦੋ ਦੋ ਬਣਾ ਰੱਖੀਆਂ। ਸਭ ਇਸ ਕੰਮ ਨੂੰ ਸਲਾਮ ਹੈ। ਤੇ ਉਸ ਤੋਂ ਵੀ ਮੈਂ ਤਾਂ ਕਹਿਣ ਲੱਗਿਆ ਸੀਗਾ ਵੀ ਇੰਨੀ ਦੇਰ ਲੁਕੇ ਕਿੱਥੇ ਰਹੇ ਤੁਸੀਂ? ਇਹ ਤਾਂ ਅਸੀਂ ਉਹ ਕਹਿੰਦੇ ਨੇ ਦੀਪਕ ਤਲੇ ਅੰਧੇਰਾ, ਇਹਨਾਂ ਨੇ ਇੱਕ ਜੌਹਰੀ पहचानता है साहब, हीरे की कदर एक जौहरी पहचानता है, नहीं तो शीशे में उसमें कोई फर्क नहीं लगता साहब, मेरे जैसे अनाड़ी आदमी को। आपने दिल्ली बैठे, मध्य प्रदेश बैठे देखा कि एक ये ਪਿੰਡ ਵੀ ਹੈ ਪੰਜਾਬ ਦੇ ਅੰਦਰ ਜਿਸ ਤੇ ਛੇ ਸਾਲ ਚ ਕਿਸੇ ਨੇ ਪਰਾਲੀ ਨਹੀਂ ਸਾੜੀ। ਕਹਿੰਦੇ ਮੈਂ ਚੱਲ ਕੇ ਦੇਖ ਕੇ ਆਊਂਗਾ। ਤੇ ਅਗਰ ਐਸਾ ਹੈ ਤਾਂ ਸਾਰੇ ਹਿੰਦੁਸਤਾਨ 'ਚ ਕਿਸਾਨਾਂ ਨੂੰ ਇੱਕ ਮੈਸੇਜ ਜਾਵੇ ਵੀ ਇਹਦੇ ਨਾਲ ਕੋਈ ਨੁਕਸਾਨ ਨਹੀਂ। ਉਹ ਗੱਲ ਵੀ ਕਹਿੰਦੇ ਨੇ ਟੈਗ ਲਾਈਨ ਬਣਤੀ ਹੈ ਹਰੇਕ ਬਾਤ ਕੀ, ਤਾਂ ਕਿ ਉਹ ਕਹਿੰਦੇ ਨੇ ਗਾਗਰ ਮੇ ਸਾਗਰ ਭਰ ਦੋ। ਇਹਨਾਂ ਨੇ ਕਿਹਾ ਪਰਾਲੀ ਸਾਡੇ ਵਾਸਤੇ ਵਰਦਾਨ ਹੈ। इस बात में सारा कुछ आ गया साहब, एक ही नारा बन जाए, पराली किसान के लिए वरदान है। ਇਹਦਾ ਸ਼੍ਰੇਅ ਤੁਹਾਨੂੰ ਜਾਊਗਾ। ਇੱਕ ਮੈਨੂੰ ਲੱਗਦਾ ਅੱਗੇ ਤੋਂ ਤੁਸੀਂ ਕਾਪੀਰਾਈਟਰ ਵੀ ਬਣੋਗੇ ਕਿਤੇ ਨਾ ਕਿਤੇ ਐਡ ਏਜੰਸੀ 'ਚ। ਆ ਪਰਾਲੀ ਵਰਦਾਨ ਬਣੀ ਹੈ ਤੇ ਇੱਕ ਬੰਦੇ ਦੀ ਪਛਾਣ ਕੀਤੀ ਹੈ ਸ਼ਿਵਰਾਜ ਚੌਹਾਨ ਜੀ ਨੇ। ਮੈਂ ਇਹਨਾਂ ਨੂੰ ਵਧਾਈ ਦੇਣਾ ਚਾਹੂੰਗਾ, ਇਸ ਕਰਕੇ ਨਹੀਂ ਵੀ ਸੈਂਟਰ 'ਚ ਮੰਤਰੀ ਹੈ ਤੇ ਇਹਨਾਂ ਦੇ ਮੂੰਹ ਤੇ ਮੈਂ ਵਡਿਆਈ ਕਰਨਾ। ਮੈਂ किसी बात के लिए साहब ਮੇਰੇ ਮੇਂ ਇੱਕ ਬੜੀ ਕਮੀ ਹੈ, ਮੈਂ ਗੱਲ ਉਹੀ ਕਹਿਣਾ ਜਿਹੜੀ ਮੇਰੇ ਜੱਚਦੀ ਹੋਵੇ, ਫਾਲਤੂ ਮੈਨੂੰ ਨਾ ਹੀ ਕੋਈ ਆਂਦੀ, ਨਾ ਹੀ ਮੈਨੂੰ ਚਾਪਲੂਸੀ ਕੋਈ ਇਸ ਕਿਸਮ ਦੀ ਆਂਦੀ। आज साहब आपने जो काम किया है ਐਗਰੀਕਲਚਰ ਪਾਲਿਸੀ, ਸਿਆਣੇ ਤਾਂ ਸਾਰੇ ਬੈਠੇ ਸਾਡੇ ਕੋਲ, ਆਈਸੀਏਆਰ ਦੇ ਡਾਇਰੈਕਟਰ ਜਨਰਲ ਆਏ ਬੈਠੇ ਹੈ, ਜਾਟ ਸਾਹਿਬ ਇੱਥੇ ਬੈਠੇ ਹੈ, ਪੀਏਯੂ ਦੇ ਸੋਖਲ ਸਾਹਿਬ, ਅਸੋਲ ਸਾਹਿਬ ਇੱਥੇ ਆਏ ਬੈਠੇ, ਸਾਰੇ ਪੜ੍ਹੇ ਲਿਖੇ, ਸਾਰੇ ਡਿਪਟੀ ਡਾਇਰੈਕਟਰ, ਸਾਰੇ ਸਾਰੇ ਗਿਆਨ ਇੱਥੇ ਬੈਠਾ ਸਾਹਿਬ। ਨੌਲੇਜ ਤਾਂ ਹਮੇਸ਼ਾ ਇੱਥੇ ਹੈ, ਪਰ ਕਹਿੰਦੇ ਨਾ ਅੱਜ ਤਾਈਂ ਐਗਰੀਕਲਚਰ ਪਾਲਿਸੀ ਜਿਹੜੀਆਂ ਬਣਦੀਆਂ ਸੀਗੀਆਂ, ਐਗਰੀਕਲਚਰ ਪਾਲਿਸੀ ਏਅਰ ਕੰਡੀਸ਼ਨ ਕਮਰਿਆਂ 'ਚ ਬੈਠ ਕੇ ਬਣਦੀਆਂ ਸਨ। ਉਹ ਲੋਕ ਬਣਾਉਂਦੇ ਜਿਨ੍ਹਾਂ ਨੇ ਕਦੇ ਘਰ ਚੋਂ ਬਾਹਰ, ਉਸ ਏਸੀ ਚੋਂ ਬਾਹਰ ਕਦੇ ਪੈਰ ਨਹੀਂ ਦੇ ਕੱਢਿਆ, ਉਹ ਲੋਕ ਐਗਰੀਕਲਚਰ ਪਾਲਿਸੀ ਬਣਾ ਦਿੰਦੇ ਆ। ਚੌਹਾਨ ਸਾਹਿਬ ਨੇ ਕਿਹਾ ਮੈਂ ਜਾ ਕੇ ਖੇਤ 'ਚ ਦੇਖ ਕੇ ਆਪ ਇੱਥੋਂ ਇਹਨਾਂ ਦੀ ਜ਼ੁਬਾਨੀ ਜਿਹੜੇ ਕਿਸਾਨ ਮਿਲੇ ਆ, ਚਾਹੇ ਉਹ ਆਲੂ ਵਾਲੇ ਕਿਸਾਨ ਸੀ, ਚਾਹੇ ਜਿਨ੍ਹਾਂ ਨੇ ਕਣਕ ਬੀਜ ਰੱਖੀ ਸੀਗੀ, ਚਾਹੇ ਕਿਸੇ ਨੇ ਸਰੋਂ ਲਾ ਰੱਖੀ ਸੀ, ਉਹਨਾਂ ਕਿਸਾਨਾਂ ਦੀ ਰਿਕਾਰਡਿੰਗ ਕਰਾ ਕੇ ਲੈ ਕੇ ਗਏ ਵੀ ਮੈਂ ਉੱਥੇ ਸਾਡਾ ਮਹਿਕਮਾ ਉਹਨਾਂ ਨੂੰ ਦੱਸੂਗਾ ਵੀ ਆ ਕਿਸ ਤਰ੍ਹਾਂ ਕੰਮ ਕਰ ਰਹੇ। ਉਹ ਪਾਲਿਸੀ, इस बात के लिए आपको बधाई है साहब। Policy making you have taken it out of the those offices, air conditioned offices, ਇੱਥੇ ਲਿਆ ਕੇ ਪਿੰਡ 'ਚ ਖੜੀ ਕਰ ਦੀ। अब ऐसी कोई ਪਾਲਿਸੀ ਬਣੇਗੀ ਨਾ ਸਾਹਿਬ ਜੋ ਕਿਸਾਨ ਦਾ ਦਰਦ ਸਮਝੇ ਸਾਹਿਬ, ਕਿਸਾਨ ਦਾ ਦਰਦ ਸਮਝ ਕੇ ਉਹਨੂੰ ਹੱਲ ਕਰਨ ਦੀ ਕੋਸ਼ਿਸ਼ ਕੀਤੀ। ਬਾਕੀ ਆਪ ਦੂਰੋਂ ਬੈਠ ਕੇ ਤਾਂ ਸਾਰੇ ਕਰੀ ਜਾਂਦੇ ਆ। ਜ਼ਿਆਦਾ ਸਮਾਂ ਨਹੀਂ ਲਊਂਗਾ ਕਿਉਂਕਿ ਚੌਹਾਨ ਸਾਹਿਬ ਦੇ ਅੱਗੇ ਇੱਕ ਇੱਕ ਬਾਤ, ਇੱਕ ਗੱਲ ਮੈਂ ਸਾਂਝੀ ਕਰਨੀ ਚਾਹੂੰਗਾ। ਥੋੜੀ ਬਹੁਤ ਪੰਜਾਬੀ ਸਮਝਦੇ ਹੋਗੇ ਸਾਹਿਬ ਆਪ ਵੀ। ਮੈਂ ਗੱਲ ਕਰ ਰਿਹਾ ਸੀ ਇੱਥੇ ਜਦੋਂ ਚੌਹਾਨ ਚੌਹਾਨ ਸਾਹਿਬ ਗੱਲ ਕਰ ਰਹੇ ਸੀ ਕਿਸਾਨਾਂ ਨਾਲ, ਆਲੂ ਦੇ ਕਿਸਾਨਾਂ ਨਾਲ ਗੱਲ ਕਰ ਰਹੇ ਸੀ, ਉਹਨਾਂ ਨੇ ਆਰਗੈਨਿਕ ਵੈਲਿਊ ਦੀ ਗੱਲ ਕੀਤੀ, ਪੀਐਚ ਵੈਲਿਊ ਦੀ ਗੱਲ ਕੀਤੀ, ਪੋਟਾਸ਼ ਦੀ ਗੱਲ ਕੀਤੀ, ਸਲਫਰ ਦੀ ਗੱਲ ਕੀਤੀ ਵੀ ਇਹਦੇ ਵਾਸਤੇ ਆਹ ਚਾਹੀਦਾ ਹੈ, ਇਹਦੇ ਵਾਸਤੇ ਆਹ ਚਾਹੀਦਾ ਹੈ। हर एक किसान को इस किस्म की नॉलेज है नहीं साहब। पुराने टाइम में ਮੈਂ ਅੱਜ ਪੁੱਛ ਰਿਹਾ ਸੀਗਾ, ਇੱਥੇ ਤੁਹਾਡੇ ਪਿੰਡ 'ਚ ਏਡੀਓ ਕੌਣ ਹੈ, ਐਗਰੀਕਲਚਰ ਡਿਵੈਲਪਮੈਂਟ ਅਫਸਰ ਕੌਣ ਹੈ? ਉਹ ਕਟਿੰਗ ਐਜ ਹੈ ਸਾਹਿਬ, ਕਟਿੰਗ ਐਜ ਆਫ ਸਾਰੀ ਰਿਸਰਚ ਪੀਏਯੂ ਕਰਤੀ ਹੈ, ਸਾਰੀ ਰਿਸਰਚ ਆਈਸੀਏਆਰ ਕਰਤੀ ਹੈ, ਪਰ ਉਹ ਰਿਸਰਚ ਕਿਸ ਕੰਮ ਦੀ ਜਿਹੜੀ ਲੈਬੋਰੇਟਰੀ 'ਚ ਬਣੀ ਰਹੇ ਜੀ ਸਾਹਿਬ, ਜਦ ਤਾਈਂ ਇੱਥੇ ਪਹੁੰਚਦੀ ਨਹੀਂ ਲੋਕਾਂ ਕੋਲ। ਤੁਸੀਂ ਤਾਂ ਸਿਆਣੇ ਸਾਹਿਬ, ਤੁਸੀਂ ਤਾਂ ਆਪ ਆਪਣੇ ਆਪ ਹੰਢਾਇਆ, ਤੁਹਾਨੂੰ ਸਮਝ ਹੈ। ਮੈਂ ਸਾਹਿਬ, ਮੈਂ ਬੱਚਾ ਥਾ, ਬੱਚਾ ਤਾਂ ਹੁਣ ਮੈਂ ਉਹ ਕਹਿੰਦਾ ਪੁਰਾਣੇ ਬਜ਼ੁਰਗ ਕਹਿੰਦੇ ਹੁੰਦੇ ਸੀ ਸਾਡੇ ਟਾਈਮ ਲਾਹੌਰ ਚ, ਹੁਣ ਸੱਤਰ ਬਹੱਤਰ ਦਾ ਤਾਂ ਮੈਂ ਹੋ ਗਿਆ, ਸਾਡੇ ਬੱਚੇ ਸੀ ਤੋਂ ਪੰਜਾਹ ਸੱਠ ਸਾਲ ਪੁਰਾਣੀ ਗੱਲ ਕਰ ਰਿਹਾ ਮੈਂ। हेलीकॉप्टर तो बाद में, हेलीकॉप्टर से पहले फिक्स्ड विंग से स्प्रे करने के लिए आया करते थे जी हमारे यहाँ। ਤੇ ਜਦੋਂ ਸਪਰੇਅ ਕਰਨ ਆਉਂਦੇ ਸੀਗੇ ਉਦੋਂ ਤੁਹਾਨੂੰ ਸਾਰਿਆਂ ਨੂੰ ਮੇਰੇ ਨਾਲ ਦਿਹਾੜੀ ਬੈਠੇ ਨੂੰ ਪਤਾ ਹੋਣਾ, ਉਦੋਂ ਝੰਡੀਆਂ ਲਾ ਦਿੰਦੇ ਸੀ ਵੀ ਇਸ ਕਿਸਮ ਦੀ ਝੰਡੀ ਉਹ ਫਲਾਣੇ ਦਾ ਖੇਤ ਹੈ, ਫਲਾਣੇ ਚੌਧਰੀ ਦਾ ਖੇਤ ਹੈ, ਉਹ ਫਲਾਣੇ ਸਰਦਾਰ ਸਾਹਿਬ ਦਾ ਖੇਤ ਹੈ। ਉਸ ਝੰਡੀ ਤੋਂ ਲੈ ਕੇ ਇੱਥੇ ਤਾਈਂ ਦਵਾਈ ਭਰ ਕੇ ਲੈ ਕੇ ਜਾਂਦੇ ਸੀਗੇ। हमारे एक एडीओ थे जी, गिरदावर सिंह, ਮੇਰੇ ਖਿਆਲ ਅਜੇ ਵੀ ਬਜ਼ੁਰਗ ਬੈਠੇ ਹੈ, ਮੁਕਤਸਰ ਕੇ ਥੇ। ਮੈਂ ਕਈ ਵਾਰੀ ਦੇਖਿਆ, ਚੌਧਰੀ ਸਾਹਿਬ ਆਪ ਕਹਿੰਦੇ ਹੁੰਦੇ ਸੀ ਵੀ ਉਹ ਫਲਾਣੀ ਜਗ੍ਹਾ ਫਲਾਣਾ, ਉਹ ਕਹਿੰਦਾ ਨਹੀਂ ਚੌਧਰੀ ਸਾਹਿਬ ਤੁਹਾਨੂੰ ਨਹੀਂ ਪਤਾ, ਮੈਨੂੰ ਪਤਾ ਹੈ ਵੀ ਕਿੱਥੇ ਤਾਈਂ ਤੁਹਾਡੇ ਖੇਤ ਦੀ ਸੀ ਵੱਟ ਕਿੱਥੇ ਤਾਈਂ ਆ, ਉੱਥੇ ਤਾਈਂ ਮੈਂ ਲਵਾਉਂਗਾ ਸਾਹਿਬ। ਉਹਨੇ ਇੱਕ ਇੱਕ ਵੱਟ ਆਪਣੇ ਪੈਰਾਂ ਨਾਲ ਦੇਖੀ ਸੀ ਸਾਹਿਬ, ਉਹਨੂੰ ਪਤਾ ਸੀ ਕਿਹੜੇ ਖੇਤ 'ਚ ਕਿਹੜੀ ਦਵਾਈ ਪੈਣੀ ਹੈ, ਕਿਹੜੀ ਫਸਲ ਉੱਥੇ ਲੱਗੀ ਹੈ। और आज तो हालात ये है साहब, मैं आपसे रिक्वेस्ट करना चाहूंगा, ये ਪੰਜਾਬ ਅਸੀਂ ਕਹਿੰਦੇ ਅਸੀਂ ਸਾਡਾ ਮੈਨੂੰ ਬਾਦਲ ਸਾਹਿਬ ਦੀ ਦੇਖੋ ਸਾਡੇ ਰਾਜਨੀਤਿਕ ਵਿਰੋਧ ਰਹੇ ਹੋਣੇ ਸਾਹਿਬ। कॉमनवेल्थ का एक डेलीगेशन आया हुआ था असेंबली में, तो ਗੱਲ ਕਰਨ ਲੱਗੇ, ਕਹਿੰਦਾ ਬਾਦਲ ਸਾਹਿਬ ਨੇ ਬਿਆਨ ਦਿਆ, ਮੇਰੇ को आज भी वो याद है साहब। ਕਹਿੰਦੇ ਸਾਰੇ ਜਿਹੜੇ ਆਏ ਸੀਗੇ ਬਾਹਰ ਵਾਲੀ ਕੰਟਰੀਜ਼ ਦੇ, ਕਹਿੰਦੇ ਜੀ ਪੰਜਾਬ ਮੈਂ, ਕਹਿੰਦਾ ਜੀ ਪੰਜਾਬ ਦਾ ਤਾਂ ਕਲਚਰ ਹੀ ਐਗਰੀਕਲਚਰ ਹੈ, ਸਾਡਾ ਤਾਂ ਕਲਚਰ ਹੀ ਐਗਰੀਕਲਚਰ ਹੈ साहब। उस पंजाब के अंदर जितने प्राइवेट एग्रीकल्चर कॉलेज हैं साहब, आज से चार पांच साल पहले तक मैं अजय जाखड़ की बात करा तो उन्होंने रिकमेंड किया भी इनको, ਉਹਨਾਂ ਕੋਲ ਕੋਈ ਖੇਤ ਹੀ ਹੈ ਨਹੀਂ ਸੀਗਾ। ਮੁੰਡਿਆਂ ਨੂੰ ਬੀਐਸਸੀ ਐਗਰੀਕਲਚਰ ਦੀ ਡਿਗਰੀਆਂ ਦੇਈ ਜਾਂਦੇ ਸੀ, उन्होंने कभी खेत में जाके पैर ही नहीं रखा। क्यों क्यों जाट साहब आपको पता होगा साहब, ਖੇਤ ਹੀ ਹੈ ਨਹੀਂ ਸੀ। ਨਹੀਂ ਜੀ ਅਸੀਂ ਠੇਕੇ ਤੇ ਦੋ ਦੋ ਕਿੱਲੇ ਪੈਲੀ ਲੈ ਰੱਖੀ, ਉੱਥੇ ਗੇੜਾ ਮਰਵਾ ਲੈਂਦੇ। ਕੰਪਲਸਰੀ ਕਰਵਾਇਆ ਸਾਹਿਬ, ਪਤਾ ਨਹੀਂ ਕਿਤਨੇ ਕਿੰਨਿਆਂ ਨੇ ਲਾਗੂ ਕੀਤੀ ਹੈ ਕਿ ਨਹੀਂ ਕੀਤੀ। ਇਹ ਜੋ ਫਾਈਲੋਂ ਮੇਂ ਐਗਰੀਕਲਚਰ ਚੱਲ ਰਿਹਾ ਨਾ ਸਾਹਿਬ, ਫਾਈਲਾਂ 'ਚ ਖੇਤੀ ਚੱਲ ਰਹੀ ਹੈ, ਉਹਨੂੰ ਕੱਢ ਕੇ ਲਿਆ ਕੇ ਕਿਸਾਨਾਂ ਨੂੰ ਪ੍ਰੈਕਟੀਕਲ ਇਹਨਾਂ ਨੇ ਆਪਣੇ ਹੱਥੀਂ ਖੇਤੀ ਕੀਤੀ ਹੈ, ਆਪਣੇ ਆਪ ਹੰਢਾਇਆ ਹੈ। ਜਿਹੜਾ ਜਿਹੜਾ ਕਹਿੰਦਾ ਕੀੜੀ ਸੇ ਲੈ ਕੇ ਰੱਬ ਤਾਈਂ ਉਹਦੀ ਮਾਰ ਕਿਸਾਨ ਤੇ ਪੈਂਦੀ ਹੈ।
ਸਿੱਧਾ ਕਿਸਾਨ ਤੇ ਉਹਦਾ, ਕਿਉਂਕਿ ਉਹਦਾ ਤਾਂ ਸਾਰਾ ਸਰਮਾਇਆ ਖੇਤ 'ਚ ਖੜਾ, ਕਦੇ ਹੜ੍ਹ ਆ ਗਿਆ, ਕਦੇ ਸੋਕਾ ਪੈ ਗਿਆ, ਉਹਦੇ 'ਚ ਰੁਲ ਜਾਂਦਾ ਹੈ। उस उसके दर्द को ध्यान में रख के साहब, मैं समझता हूं आपने जिस तनदेही के साथ, चाहे आप पहले आए, ਹੜ੍ਹ ਆਏ ਸੀ ਉਦੋਂ ਵੀ ਚੌਹਾਨ ਸਾਹਿਬ ਆ ਕੇ ਇੱਥੇ ਮਿਲ ਦੇਖ ਦੇਖ ਕੇ ਗਏ ਵੀ ਮੈਂ ਖੁਦ ਚੱਲ ਕੇ ਦੇਖੂੰਗਾ, ਇੱਥੇ ਆ ਕੇ ਦੇਖੇ। मैं आपको बहुत बहुत बधाई देता हूं। ਅਸੀਂ ਕੰਡਿਆਂ ਤੇ ਚੱਲਣਾ, ਸਾਹਿਬੇ ਕਲਾਮ ਗੁਰੂ ਬਹਾਦਰ ਗੋਬਿੰਦ ਸਿੰਘ ਜੀ ਦੀ ਆ ਵੰਸ਼ਜ ਧਰਤੀ ਹੈ, ਇੱਥੇ ਗੁਰੂ ਪੀਰ ਪੈਗੰਬਰਾਂ ਦੀ ਚਰਨ ਛੋਹ ਧਰਤੀ ਹੈ। ਉੱਥੇ ਜਦੋਂ ਲੋੜ ਪੈਂਦੀ ਅਸੀਂ ਸ਼ਮਸ਼ੀਰ ਵੀ ਅਸੀਂ ਬਣਦੇ ਸਾਂ। ਪਰ ਅੱਜ ਮੈਂ ਇੰਨਾ ਹੀ ਕਹਿਣਾ ਚਾਹੂੰਗਾ ਵੀ ਅੱਜ ਤੁਹਾਡੇ ਸਾਰੇ ਪਿੰਡ ਨੂੰ ਵਧਾਈ ਦੇਣਾ ਮੈਂ ਸਾਹਿਬ, ਮੈਂ ਵਧਾਈ ਦੇਣਾ ਸਰਦਾਰ ਬੂਟਾ ਸਿੰਘ ਨੂੰ ਕਿ ਤੁਹਾਡੇ ਪਰਿਵਾਰ 'ਚ ਇਸ ਕਿਸਮ ਦਾ ਇੱਕ ਸਪੂਤ ਪੈਦਾ ਹੋਇਆ ਜਿਹਨੇ ਕੰਮ ਕਰਕੇ ਦਿਖਾਇਆ। ਵਾਅਦੇ ਤਾਂ ਸਾਰੇ ਕਰਦੇ, ਲੋਕ ਅੱਕੀ ਬੈਠੇ ਹੈ, ਵਾਅਦੇ ਸੁਣ ਸੁਣ ਕੇ ਕੰਨ ਪੱਕ ਗਏ, ਇਹਨਾਂ ਨੇ ਕੰਮ ਕਰਕੇ ਦਿਖਾਇਆ ਹੈ। ਕਹਿੰਦੇ ਨਾ ਕੁਛ, ਕਹਿੰਦਾ कुछ तो बात होगी, कुछ तो हुनर होगा, यूं ही नहीं कोई किसी को सजदा किया करता। ਆ ਜਿਹੜੇ ਅੱਜ ਦੇਸ਼ ਦੇ ਕ੍ਰਿਸ਼ੀ ਮੰਤਰੀ, ਫਾਰਮਰ ਚੀਫ ਮਿਨਿਸਟਰ ਮੱਧ ਪ੍ਰਦੇਸ਼ ਅੱਜ ਚੱਲ ਕੇ ਇੱਥੇ ਆਏ ਹੈ, ਉਹ ਇਸ ਤੁਹਾਡੀ ਵਿਲੱਖਣ ਸ਼ਖਸੀਅਤ ਨੂੰ ਦੇਖ ਕੇ ਆਏ ਸਨ। ਆ ਜਿਹੜਾ ਤੁਸੀਂ ਕੰਮ ਕੀਤਾ, ਤੁਹਾਡਾ ਕੰਮ ਬੋਲਦਾ, ਚੰਮ ਨਹੀਂ ਬੋਲਦਾ, ਕੰਮ ਬੋਲਦਾ ਸਰ। ਹੁਣੇ ਲਾਇਬ੍ਰੇਰੀ 'ਚ ਖੜੇ ਸੀ ਕਿ ਪੱਤਰਕਾਰ ਸਾਥੀ ਨੇ ਪੁੱਛ ਰਹੇ ਸੀਗੇ ਚੌਹਾਨ ਸਾਹਿਬ ਨੂੰ, ਕਹਿੰਦੇ ਚੌਹਾਨ ਸਾਹਿਬ आपने कभी कोई ऐसी लाइब्रेरी देखी है क्या जिसके अंदर बच्चे पढ़ने आए तो उनको पैसे दिए जाते हैं? ਇਹਨਾਂ ਨੇ ਕਿਹਾ ਨਹੀਂ। ਮੈਂ ਪਿੱਛੇ ਖੜਾ ਸੀਗਾ, ਮੈਂ ਕਹਿਣ ਵਾਲਾ ਮੰਨੂ ਕੋ ਪੁੱਛੇ ਤਾਂ ਮੈਂ ਤਾਂ ਸਾਹਿਬ ਅੱਜ ਤਾਈਂ ਕੋਈ ਐਸਾ ਪਿੰਡ ਹੀ ਨਹੀਂ ਦੇਖਿਆ। ਮੈਂ ਪੋਸਟਰ ਤਾਂ ਬਹੁਤ ਲੱਗੇ ਦੇਖੇ, ਐਡਵਰਟਾਈਜ਼ਮੈਂਟ ਬਹੁਤ ਦੇਖੀ ਹੈ, ਦਿੱਲੀ ਅੱਗੇ ਤਾਂ ਤਾਮਿਲਨਾਡੂ ਜਾਓ ਤਾਂ ਟੀਵੀ ਖੋਲੋ ਉੱਥੇ ਆਊਗਾ ਯੁੱਧ ਨਸ਼ਿਆਂ ਵਿਰੁੱਧ। ਪਰ ਇੱਥੇ ਸਰਪੰਚ ਸਾਹਿਬ ਦੱਸ ਰਹੇ ਸੀ ਜਿਹੜਾ ਨਸ਼ਾ ਛੱਡਦਾ ਉਹਨੂੰ ਸਾਢੇ ਗਿਆਰਾਂ ਹਜ਼ਾਰ ਰੁਪਏ ਪੱਲਿਓਂ ਦਿੰਦੇ ਸਨ। ਆ ਪਹਿਲਾ ਪਿੰਡ ਹੈ ਰਣ ਸਿੰਘ ਕਲਾਂ ਤੇ ਇਹ ਪਹਿਲੇ ਸਰਪੰਚ ਹੈ ਜਿਹੜੇ ਕਹਿੰਦੇ ਮੈਂ ਪੱਲਿਓਂ ਸਾਢੇ ਗਿਆਰਾਂ ਹਜ਼ਾਰ ਰੁਪਈਆ ਉਸ ਨਸ਼ੇ ਛੱਡਣ ਵਾਲੇ ਬੱਚੇ ਨੂੰ ਉਹਦੇ ਪਰਿਵਾਰ ਨੂੰ ਦੇਣਾ ਤੇ ਗਿਆਰਾਂ ਸੌ ਰੁਪਈਏ ਖੁਰਾਕ ਭੱਤਾ ਹਰ ਮਹੀਨੇ ਉਹਨਾਂ ਨੂੰ ਦੇਣਾ ਤਾਂ ਕਿ ਇਹਨੂੰ ਕੋਈ ਖੁਰਾਕ ਕਰਕੇ ਇਹਦਾ ਸਿਹਤ ਸੂਤ ਠੀਕ ਕਰੋ। ਆ ਪਹਿਲਾ ਪਿੰਡ ਹੈ ਸਾਹਿਬ ਜਿਹਦੇ ਵਿੱਚ ਮੈਂ ਅਜੇ ਪਾਰਕ ਦੇਖੇ ਹੈ। ਸਭ ਚੌਹਾਨ ਸਾਹਿਬ ਮੈਂ ਵੀ ਗਾਂਵ ਮੇਂ ਪਲਾ ਹੂੰ ਸਾਹਿਬ, ਹਮਨੇ ਮਿੱਟੀ ਮੇਂ ਇਹ ਜਿਹੜੇ ਛੱਪੜ ਦੀ ਗੱਲ ਕਰਦੇ ਹੋ, ਮੱਝਾਂ ਦੇ ਪੂਛ ਫੜ ਫੜ ਕੇ ਅਸੀਂ ਵੀ ਉੱਥੇ ਛੱਪੜਾਂ 'ਚ ਬੜੀ ਛਾਲਾਂ ਮਾਰੀਆਂ। ਪਰ ਨਾ ਤਾਂ ਮੈਂ ਆ ਛੱਪੜ ਕਹਿਣਾ ਹੀ ਬੇਇੱਜ਼ਤੀ ਹੋਊਗੀ ਸਾਹਿਬ, ਪਿੰਡ ਦੀ ਵੀ ਬੇਇੱਜ਼ਤੀ ਹੋਊਗੀ, ਤੁਹਾਡੇ ਕੰਮ ਦੀ ਬੇਇੱਜ਼ਤੀ ਹੋਊਗੀ। ਤਾਂ ਵਾਕਈ ਲੇਕ ਹੈ ਸਾਹਿਬ, ਮੈਂ ਬਾਰ-ਬਾਰ ਕਹਿ ਰਹੇ ਸੀ ਲੇਕ ਦਿਖਾਊਂਗਾ। ਮੈਂ ਕਿਹਾ ਲੇਕ ਤਾਂ ਸੁਖਨਾ ਲੇਕ ਉੱਥੇ ਤੁਰੀ ਫਿਰਦੀ ਹੈ ਚੰਡੀਗੜ੍ਹ, ਇੱਥੇ ਕਿਹੜੀ ਲੇਕ ਆ ਗਈ? ਕਹਿੰਦਾ ਇੱਕ ਨਹੀਂ ਜੀ ਦੋ ਦੋ ਬਣਾ ਰੱਖੀਆਂ। ਸਭ ਇਸ ਕੰਮ ਨੂੰ ਸਲਾਮ ਹੈ। ਤੇ ਉਸ ਤੋਂ ਵੀ ਮੈਂ ਤਾਂ ਕਹਿਣ ਲੱਗਿਆ ਸੀਗਾ ਵੀ ਇੰਨੀ ਦੇਰ ਲੁਕੇ ਕਿੱਥੇ ਰਹੇ ਤੁਸੀਂ? ਇਹ ਤਾਂ ਅਸੀਂ ਉਹ ਕਹਿੰਦੇ ਨੇ ਦੀਪਕ ਤਲੇ ਅੰਧੇਰਾ, ਇਹਨਾਂ ਨੇ ਇੱਕ ਜੌਹਰੀ पहचानता है साहब, हीरे की कदर एक जौहरी पहचानता है, नहीं तो शीशे में उसमें कोई फर्क नहीं लगता साहब। मेरे जैसे अनाड़ी आदमी को आपने दिल्ली बैठे, मध्य प्रदेश बैठे देखा कि एक ਇਹ ਪਿੰਡ ਵੀ ਹੈ ਪੰਜਾਬ ਦੇ ਅੰਦਰ ਜਿਸ ਤੇ ਛੇ ਸਾਲ ਚ ਕਿਸੇ ਨੇ ਪਰਾਲੀ ਨਹੀਂ ਸਾੜੀ। ਕਹਿੰਦੇ ਮੈਂ ਚੱਲ ਕੇ ਦੇਖ ਕੇ ਆਉਂਗਾ। ਤੇ ਅਗਰ ਐਸਾ ਹੈ ਤਾਂ ਸਾਰੇ ਹਿੰਦੁਸਤਾਨ 'ਚ ਕਿਸਾਨਾਂ ਨੂੰ ਇੱਕ ਮੈਸੇਜ ਜਾਵੇ ਵੀ ਇਹਦੇ ਨਾਲ ਕੋਈ ਨੁਕਸਾਨ ਨਹੀਂ। ਉਹ ਗੱਲ ਵੀ ਕਹਿੰਦੇ ਨੇ ਟੈਗ ਲਾਈਨ ਬਣਤੀ ਹੈ ਹਰੇਕ ਬਾਤ ਕੀ, ਤਾਂ ਕਿ ਉਹ ਕਹਿੰਦੇ ਨੇ ਗਾਗਰ ਮੇਂ ਸਾਗਰ ਭਰ ਦੋ। ਇਹਨਾਂ ਨੇ ਕਿਹਾ ਪਰਾਲੀ ਸਾਡੇ ਵਾਸਤੇ ਵਰਦਾਨ ਹੈ। इस बात में सारा कुछ आ गया साहब, एक ही नारा बन जाए, पराली किसान के लिए वरदान है। ਆਦਾ ਸ਼ੇਰੇ ਤੁਹਾਨੂੰ ਜਾਊਗਾ ਇੱਕ, ਮੈਨੂੰ ਲੱਗਦਾ ਅੱਗੇ ਤੋਂ ਤੁਸੀਂ ਕਾਪੀਰਾਈਟਰ ਵੀ ਬਣੋਗੇ ਕਿਤੇ ਨਾ ਕਿਤੇ ਐਡ ਏਜੰਸੀ 'ਚ। ਆ ਪਰਾਲੀ ਵਰਦਾਨ ਬਣੀ ਹੈ ਤੇ ਇੱਕ ਬੰਦੇ ਦੀ ਪਛਾਣ ਕੀਤੀ ਹੈ ਸ਼ਿਵਰਾਜ ਚੌਹਾਨ ਜੀ ਨੇ। ਮੈਂ ਇਹਨਾਂ ਨੂੰ ਵਧਾਈ ਦੇਣਾ ਚਾਹੂੰਗਾ, ਇਸ ਕਰਕੇ ਨਹੀਂ ਵੀ ਸੈਂਟਰ 'ਚ ਮੰਤਰੀ ਹੈ ਤੇ ਇਹਨਾਂ ਦੇ ਮੂੰਹ ਤੇ ਮੈਂ ਵਡਿਆਈ ਕਰਨਾ। ਮੈਂ किसी बात के लिए साहब मेरे में एक बड़ी कमी है, ਮੈਂ ਗੱਲ ਉਹੀ ਕਹਿਣਾ ਜਿਹੜੀ ਮੇਰੇ ਜੱਚਦੀ ਹੋਵੇ, ਫਾਲਤੂ ਮੈਨੂੰ ਨਾ ਹੀ ਕੋਈ ਆਂਦੀ, ਨਾ ਹੀ ਮੈਨੂੰ ਚਾਪਲੂਸੀ ਕੋਈ ਇਸ ਕਿਸਮ ਦੀ ਆਂਦੀ। आज साहब आपने जो काम किया है, ਐਗਰੀਕਲਚਰ ਪਾਲਿਸੀ, ਸਿਆਣੇ ਤਾਂ ਸਾਰੇ ਬੈਠੇ ਸਾਡੇ ਕੋਲ, ਆਈਸੀਏਆਰ ਦੇ ਡਾਇਰੈਕਟਰ ਜਨਰਲ ਆਏ ਬੈਠੇ, ਜਾਟ ਸਾਹਿਬ ਇੱਥੇ ਬੈਠੇ ਹੈ, ਪੀਏਯੂ ਦੇ ਸੋਖਲ ਸਾਹਿਬ, ਅਸੋਲ ਸਾਹਿਬ ਇੱਥੇ ਆਏ ਬੈਠੇ, ਸਾਰੇ ਪੜ੍ਹੇ ਲਿਖੇ, ਸਾਰੇ ਡਿਪਟੀ ਡਾਇਰੈਕਟਰ, ਸਾਰੇ ਸਾਰੇ ਗਿਆਨ ਇੱਥੇ ਬੈਠਾ ਸਾਹਿਬ। ਨੌਲੇਜ ਤਾਂ ਹਮੇਸ਼ਾ ਇੱਥੇ ਹੈ, ਪਰ ਕਹਿੰਦੇ ਨਾ ਅੱਜ ਤਾਈਂ ਐਗਰੀਕਲਚਰ ਪਾਲਿਸੀ ਜਿਹੜੀਆਂ ਬਣਦੀਆਂ ਸੀਗੀਆਂ, ਐਗਰੀਕਲਚਰ ਪਾਲਿਸੀ ਏਅਰ ਕੰਡੀਸ਼ਨ ਕਮਰਿਆਂ 'ਚ ਬੈਠ ਕੇ ਬਣਦੀਆਂ ਸਨ। ਉਹ ਲੋਕ ਬਣਾਉਂਦੇ ਜਿਨ੍ਹਾਂ ਨੇ ਕਦੇ ਘਰ ਚੋਂ ਬਾਹਰ, ਉਸ ਏਸੀ ਚੋਂ ਬਾਹਰ ਕਦੇ ਪੈਰ ਨਹੀਂ ਦੇ ਕੱਢਿਆ, ਉਹ ਲੋਕ ਐਗਰੀਕਲਚਰ ਪਾਲਿਸੀ ਬਣਾ ਦਿੰਦੇ ਆ। ਚੌਹਾਨ ਸਾਹਿਬ ਨੇ ਕਿਹਾ ਮੈਂ ਜਾ ਕੇ ਖੇਤ 'ਚ ਦੇਖ ਕੇ ਆਪ ਇੱਥੋਂ ਇਹਨਾਂ ਦੀ ਜ਼ੁਬਾਨੀ ਜਿਹੜੇ ਕਿਸਾਨ ਮਿਲੇ ਆ, ਚਾਹੇ ਉਹ ਆਲੂ ਵਾਲੇ ਕਿਸਾਨ ਸੀ, ਚਾਹੇ ਜਿਨ੍ਹਾਂ ਨੇ ਕਣਕ ਬੀਜ ਰੱਖੀ ਸੀਗੀ, ਚਾਹੇ ਕਿਸੇ ਨੇ ਸਰੋਂ ਲਾ ਰੱਖੀ ਸੀ, ਉਹਨਾਂ ਕਿਸਾਨਾਂ ਦੀ ਰਿਕਾਰਡਿੰਗ ਕਰਾ ਕੇ ਲੈ ਕੇ ਗਏ ਵੀ ਮੈਂ ਉੱਥੇ ਸਾਡਾ ਮਹਿਕਮਾ ਉਹਨਾਂ ਨੂੰ ਦੱਸੂਗਾ ਵੀ ਆ ਕਿਸ ਤਰ੍ਹਾਂ ਕੰਮ ਕਰ ਰਹੇ। ਉਹ ਪਾਲਿਸੀ, इस बात के लिए आपको बधाई है साहब, policy making you have taken it out of the those offices, air conditioned offices, ਇੱਥੇ ਲਿਆ ਕੇ ਪਿੰਡ 'ਚ ਖੜੀ ਕਰ ਦੀ। अब ऐसी कोई ਪਾਲਿਸੀ ਬਣੇਗੀ ਨਾ ਸਾਹਿਬ ਜੋ ਕਿਸਾਨ ਦਾ ਦਰਦ ਸਮਝੇ ਸਾਹਿਬ, ਕਿਸਾਨ ਦਾ ਦਰਦ ਸਮਝ ਕੇ ਉਹਨੂੰ ਹੱਲ ਕਰਨ ਦੀ ਕੋਸ਼ਿਸ਼ ਕੀਤੀ। ਬਾਕੀ ਆਪ ਦੂਰੋਂ ਬੈਠ ਕੇ ਤਾਂ ਸਾਰੇ ਕਰੀ ਜਾਂਦੇ ਆ। ਜ਼ਿਆਦਾ ਸਮਾਂ ਨਹੀਂ ਲਊਂਗਾ ਕਿਉਂਕਿ ਚੌਹਾਨ ਸਾਹਿਬ ਦੇ ਅੱਗੇ ਇੱਕ ਇੱਕ ਬਾਤ, ਇੱਕ ਗੱਲ ਮੈਂ ਸਾਂਝੀ ਕਰਨੀ ਚਾਹੂੰਗਾ। थोड़ी बहुत पंजाबी समझते होंगे साहब आप भी।
ਮੈਂ ਗੱਲ ਕਰ ਰਿਹਾ ਸੀਗਾ ਇੱਥੇ ਜਦੋਂ ਚੌਹਾਨ ਚੌਹਾਨ ਸਾਹਿਬ ਗੱਲ ਕਰ ਰਹੇ ਸੀ ਕਿਸਾਨਾਂ ਨਾਲ, ਆਲੂ ਦੇ ਕਿਸਾਨਾਂ ਨਾਲ ਗੱਲ ਕਰ ਰਹੇ ਸੀ, ਉਹਨਾਂ ਨੇ ਆਰਗੈਨਿਕ ਵੈਲਿਊ ਦੀ ਗੱਲ ਕੀਤੀ, ਪੀਐਚ ਵੈਲਿਊ ਦੀ ਗੱਲ ਕੀਤੀ, ਪੋਟਾਸ਼ ਦੀ ਗੱਲ ਕੀਤੀ, ਸਲਫਰ ਦੀ ਗੱਲ ਕੀਤੀ ਵੀ ਇਹਦੇ ਵਾਸਤੇ ਆਹ ਚਾਹੀਦਾ ਹੈ, ਇਹਦੇ ਵਾਸਤੇ ਆਹ ਚਾਹੀਦਾ ਹੈ। हर एक किसान को इस किस्म की नॉलेज है नहीं साहब। ਪੁਰਾਣੇ ਟਾਈਮ में ਮੈਂ ਅੱਜ ਪੁੱਛ ਰਿਹਾ ਸੀਗਾ ਇੱਥੇ ਤੁਹਾਡੇ ਪਿੰਡ 'ਚ ਏਡੀਓ ਕੌਣ ਹੈ, ਐਗਰੀਕਲਚਰ ਡਿਵੈਲਪਮੈਂਟ ਅਫਸਰ ਕੌਣ ਹੈ? ਉਹ ਕਟਿੰਗ ਐਜ ਹੈ ਸਾਹਿਬ, ਕਟਿੰਗ ਐਜ ਆਫ ਸਾਰੀ ਰਿਸਰਚ ਪੀਏਯੂ ਕਰਤੀ ਹੈ, ਸਾਰੀ ਰਿਸਰਚ ਆਈਸੀਏਆਰ ਕਰਤੀ ਹੈ, ਪਰ ਉਹ ਰਿਸਰਚ ਕਿਸ ਕੰਮ ਦੀ ਜਿਹੜੀ ਲੈਬੋਰੇਟਰੀ 'ਚ ਬਣੀ ਰਹੇ ਜੀ ਸਾਹਿਬ, ਜਦ ਤਾਈਂ ਇੱਥੇ ਪਹੁੰਚਦੀ ਨਹੀਂ ਲੋਕਾਂ ਕੋਲ। ਤੁਸੀਂ ਤਾਂ ਸਿਆਣੇ ਹੋ ਸਾਹਿਬ, ਤੁਸੀਂ ਤਾਂ ਆਪ ਆਪਣੇ ਆਪ ਹੰਢਾਇਆ, ਤੁਹਾਨੂੰ ਸਮਝ ਹੈ। ਮੈਂ ਸਭ ਮੈਂ ਬੱਚਾ ਥਾ, ਬੱਚਾ ਤਾਂ ਹੁਣ ਮੈਂ ਉਹ ਕਹਿੰਦਾ ਪੁਰਾਣੇ ਬਜ਼ੁਰਗ ਕਹਿੰਦੇ ਹੁੰਦੇ ਸੀ ਸਾਡੇ ਟਾਈਮ ਲਾਹੌਰ ਚ, ਹੁਣ ਸੱਤਰ ਬਹੱਤਰ ਦਾ ਤਾਂ ਮੈਂ ਹੋ ਗਿਆ, ਸਾਡੇ ਬੱਚੇ ਜਾਈ ਤੋਂ ਪੰਜਾਹ ਸੱਠ ਸਾਲ ਪੁਰਾਣੀ ਗੱਲ ਕਰ ਰਿਹਾ ਮੈਂ। हेलीकॉप्टर तो बाद में, हेलीकॉप्टर से पहले फिक्स्ड विंग से स्प्रे करने के लिए आया करते थे जी हमारे यहाँ। ਤੇ ਜਦੋਂ ਸਪਰੇਅ ਕਰਨ ਆਉਂਦੇ ਸੀਗੇ ਉਦੋਂ ਤੁਹਾਨੂੰ ਸਾਰਿਆਂ ਨੂੰ ਮੇਰੇ ਨਾਲ ਦਿਹਾੜੀ ਬੈਠੇ ਨੂੰ ਪਤਾ ਹੋਣਾ, ਉਦੋਂ ਝੰਡੀਆਂ ਲਾ ਦਿੰਦੇ ਸੀ ਵੀ ਇਸ ਕਿਸਮ ਦੀ ਝੰਡੀ ਉਹ ਫਲਾਣੇ ਦਾ ਖੇਤ ਹੈ, ਫਲਾਣੇ ਚੌਧਰੀ ਦਾ ਖੇਤ ਹੈ, ਉਹ ਫਲਾਣੇ ਸਰਦਾਰ ਸਾਹਿਬ ਦਾ ਖੇਤ ਹੈ। ਉਸ ਝੰਡੀ ਤੋਂ ਲੈ ਕੇ ਇੱਥੇ ਤਾਈਂ ਦਵਾਈ ਭਰ ਕੇ ਲੈ ਕੇ ਜਾਂਦੇ ਸੀਗੇ। हमारे एक एडीओ थे जी, गिरदावर सिंह, ਮੇਰੇ ਖਿਆਲ ਅਜੇ ਵੀ ਬਜ਼ੁਰਗ ਬੈਠੇ हैं, ਮੁਕਤਸਰ ਕੇ ਥੇ। ਮੈਂ ਕਈ ਵਾਰੀ ਦੇਖਿਆ, ਚੌ ਸਾਹਿਬ ਆਪ ਕਹਿੰਦੇ ਹੁੰਦੇ ਸੀ ਵੀ ਉਹ ਫਲਾਣੀ ਜਗ੍ਹਾ ਫਲਾਣਾ, ਉਹ ਕਹਿੰਦਾ ਨਹੀਂ ਚੌ ਸਾਹਿਬ ਤੁਹਾਨੂੰ ਨਹੀਂ ਪਤਾ, ਮੈਨੂੰ ਪਤਾ ਹੈ ਵੀ ਕਿੱਥੇ ਤਾਈਂ ਤੁਹਾਡੇ ਖੇਤ ਦੀ ਸੀ ਵੱਟ ਕਿੱਥੇ ਤਾਈਂ ਆ, ਉੱਥੇ ਤਾਈਂ ਮੈਂ ਲਵਾਉਂਗਾ ਸਾਹਿਬ। ਉਹਨੇ ਇੱਕ ਇੱਕ ਵੱਟ ਆਪਣੇ ਪੈਰਾਂ ਨਾਲ ਦੇਖੀ ਸੀ ਸਾਹਿਬ, ਉਹਨੂੰ ਪਤਾ ਸੀ ਕਿਹੜੇ ਖੇਤ 'ਚ ਕਿਹੜੀ ਦਵਾਈ ਪੈਣੀ ਹੈ, ਕਿਹੜੀ ਫਸਲ ਉੱਥੇ ਲੱਗੀ ਹੈ। और आज तो हालात ये है साहब, मैं आपसे रिक्वेस्ट करना चाहूंगा, ये ਪੰਜਾਬ ਅਸੀਂ ਕਹਿੰਦੇ ਅਸੀਂ ਸਾਡਾ ਮੈਨੂੰ ਬਾਦਲ ਸਾਹਿਬ ਦੀ ਦੇਖੋ ਸਾਡੇ ਰਾਜਨੀਤਿਕ ਵਿਰੋਧ ਰਹੇ ਹੋਣੇ ਸਾਹਿਬ। कॉमनवेल्थ का एक डेलीगेशन आया हुआ था असेंबली में, तो ਗੱਲ ਕਰਨ ਲੱਗੇ, ਕਹਿੰਦਾ ਬਾਦਲ ਸਾਹਿਬ ਨੇ ਬਿਆਨ ਦਿਆ, ਮੇਰੇ को आज भी वो याद है साहब। ਕਹਿੰਦੇ ਸਾਰੇ ਜਿਹੜੇ ਆਏ ਸੀਗੇ ਬਾਹਰ ਵਾਲੀ ਕੰਟਰੀਜ਼ ਦੇ, ਕਹਿੰਦੇ ਜੀ ਪੰਜਾਬ में, ਕਹਿੰਦਾ ਜੀ ਪੰਜਾਬ ਦਾ ਤਾਂ ਕਲਚਰ ਹੀ ਐਗਰੀਕਲਚਰ ਹੈ, ਸਾਡਾ ਤਾਂ ਕਲਚਰ ਹੀ ਐਗਰੀਕਲਚਰ ਹੈ ਸਾਹਿਬ। उस पंजाब के अंदर जितने प्राइवेट एग्रीकल्चर कॉलेज हैं साहब, आज से चार पांच साल पहले तक मैं अजय जाखड़ की बात कर रहा था, उन्होंने रिकमेंड किया भी इनको, ਉਹਨਾਂ ਕੋਲ ਕੋਈ ਖੇਤ ਹੀ ਹੈ ਨਹੀਂ ਸੀਗਾ। ਮੁੰਡਿਆਂ ਨੂੰ ਬੀਐਸਸੀ ਐਗਰੀਕਲਚਰ ਦੀ ਡਿਗਰੀਆਂ ਦੇਈ ਜਾਂਦੇ ਸੀ, उन्होंने कभी खेत में जाके पैर ही नहीं रखा। क्यों क्यों जाट साहब आपको पता होगा साहब, ਖੇਤ ਹੀ ਹੈ ਨਹੀਂ ਸੀ। ਨਹੀਂ ਜੀ ਅਸੀਂ ਠੇਕੇ ਤੇ ਦੋ ਦੋ ਕਿੱਲੇ ਪੈਲੀ ਲੈ ਰੱਖੀ, ਉੱਥੇ ਗੇੜਾ ਮਰਵਾ ਲੈਂਦੇ। ਕੰਪਲਸਰੀ ਕਰਵਾਇਆ ਸਾਹਿਬ, ਪਤਾ ਨਹੀਂ ਕਿਤਨੇ ਕਿੰਨਿਆਂ ਨੇ ਲਾਗੂ ਕੀਤੀ ਹੈ ਕਿ ਨਹੀਂ ਕੀਤੀ। ਇਹ ਜੋ ਫਾਈਲੋਂ ਮੇਂ ਐਗਰੀਕਲਚਰ ਚੱਲ ਰਿਹਾ ਨਾ ਸਾਹਿਬ, ਫਾਈਲਾਂ 'ਚ ਖੇਤੀ ਚੱਲ ਰਹੀ ਹੈ, ਉਹਨੂੰ ਕੱਢ ਕੇ ਲਿਆ ਕੇ ਕਿਸਾਨਾਂ ਨੂੰ ਪ੍ਰੈਕਟੀਕਲ ਇਹਨਾਂ ਨੇ ਆਪਣੇ ਹੱਥੀਂ ਖੇਤੀ ਕੀਤੀ ਹੈ, ਆਪਣੇ ਆਪ ਹੰਢਾਇਆ ਹੈ। ਜਿਹੜਾ ਜਿਹੜਾ ਕਹਿੰਦਾ ਕੀੜੀ ਸੇ ਲੈ ਕੇ ਰੱਬ ਤਾਈਂ, ਉਹਦੀ ਮਾਰ ਕਿਸਾਨ ਤੇ ਪੈਂਦੀ ਹੈ, ਸਿੱਧਾ ਕਿਸਾਨ ਤੇ ਉਹਦਾ, ਕਿਉਂਕਿ ਉਹਦਾ ਤਾਂ ਸਾਰਾ ਸਰਮਾਇਆ ਖੇਤ 'ਚ ਖੜਾ, ਕਦੇ ਹੜ੍ਹ ਆ ਗਿਆ, ਕਦੇ ਸੋਕਾ ਪੈ ਗਿਆ, ਉਹਦੇ 'ਚ ਰੁਲ ਜਾਂਦਾ ਹੈ। उस उसके दर्द को ध्यान में रख के साहब, मैं समझता हूं आपने जिस तनदेही के साथ, चाहे आप पहले आए, ਹੜ੍ਹ ਆਏ ਸੀ ਉਦੋਂ ਵੀ ਚੌਹਾਨ ਸਾਹਿਬ ਆ ਕੇ ਇੱਥੇ ਮਿਲ ਦੇਖ ਦੇਖ ਕੇ ਗਏ ਵੀ ਮੈਂ ਖੁਦ ਚੱਲ ਕੇ ਦੇਖੂੰਗਾ, ਇੱਥੇ ਆ ਕੇ ਦੇਖੇ। ਮੈਂ ਆਪਕੋ ਬਹੁਤ ਬਹੁਤ ਵਧਾਈ देता हूं। ਅਸੀਂ ਕੰਡਿਆਂ ਤੇ ਚੱਲਣਾ, ਸਾਹਿਬੇ ਕਲਾਮ ਗੁਰੂ ਬਹਾਦਰ ਗੋਬਿੰਦ ਸਿੰਘ ਜੀ ਦੀ ਆ ਵੰਸ਼ਜ ਧਰਤੀ ਹੈ, ਇੱਥੇ ਗੁਰੂ ਪੀਰ ਪੈਗੰਬਰਾਂ ਦੀ ਚਰਨ ਛੋਹ ਧਰਤੀ ਹੈ। ਉੱਥੇ ਜਦੋਂ ਲੋੜ ਪੈਂਦੀ ਅਸੀਂ ਸ਼ਮਸ਼ੀਰ ਵੀ ਅਸੀਂ ਬਣਦੇ ਸਾਂ। ਪਰ ਅੱਜ ਮੈਂ ਇੰਨਾ ਹੀ ਕਹਿਣਾ ਚਾਹੂੰਗਾ ਵੀ ਅੱਜ ਤੁਹਾਡੇ ਸਾਰੇ ਪਿੰਡ ਨੂੰ ਵਧਾਈ ਦੇਣਾ ਮੈਂ ਸਾਹਿਬ, ਮੈਂ ਵਧਾਈ ਦੇਣਾ ਸਰਦਾਰ ਬੂਟਾ ਸਿੰਘ ਨੂੰ ਕਿ ਤੁਹਾਡੇ ਪਰਿਵਾਰ 'ਚ ਇਸ ਕਿਸਮ ਦਾ ਇੱਕ ਸਪੂਤ ਪੈਦਾ ਹੋਇਆ ਜਿਹਨੇ ਕੰਮ ਕਰਕੇ ਦਿਖਾਇਆ। ਵਾਅਦੇ ਤਾਂ ਸਾਰੇ ਕਰਦੇ, ਲੋਕ ਅੱਕੀ ਬੈਠੇ ਹੈ, ਵਾਅਦੇ ਸੁਣ ਸੁਣ ਕੇ ਕੰਨ ਪੱਕ ਗਏ, ਇਹਨਾਂ ਨੇ ਕੰਮ ਕਰਕੇ ਦਿਖਾਇਆ ਹੈ। ਕਹਿੰਦੇ ਨਾ ਕੁਛ, ਕਹਿੰਦਾ कुछ तो बात होगी, कुछ तो हुनर होगा, यूं ही नहीं कोई किसी को सजदा किया करता। ਆ ਜਿਹੜੇ ਅੱਜ ਦੇਸ਼ ਦੇ ਕ੍ਰਿਸ਼ੀ ਮੰਤਰੀ, ਫਾਰਮਰ ਚੀਫ ਮਿਨਿਸਟਰ ਮੱਧ ਪ੍ਰਦੇਸ਼ ਅੱਜ ਚੱਲ ਕੇ ਇੱਥੇ ਆਏ ਹੈ, ਉਹ ਇਸ ਤੁਹਾਡੀ ਵਿਲੱਖਣ ਸ਼ਖਸੀਅਤ ਨੂੰ ਦੇਖ ਕੇ ਆਏ ਸਨ। ਆ ਜਿਹੜਾ ਤੁਸੀਂ ਕੰਮ ਕੀਤਾ, ਤੁਹਾਡਾ ਕੰਮ ਬੋਲਦਾ, ਚੰਮ ਨਹੀਂ ਬੋਲਦਾ, ਕੰਮ ਬੋਲਦਾ ਸਰ। ਹੁਣੇ ਲਾਇਬ੍ਰੇਰੀ 'ਚ ਖੜੇ ਸੀ ਕਿ ਪੱਤਰਕਾਰ ਸਾਥੀ ਨੇ ਪੁੱਛ ਰਹੇ ਸੀਗੇ ਚੌਹਾਨ ਸਾਹਿਬ ਨੂੰ, ਕਹਿੰਦੇ ਚੌਹਾਨ ਸਾਹਿਬ आपने कभी कोई ऐसी लाइब्रेरी देखी है क्या जिसके अंदर बच्चे पढ़ने आए तो उनको पैसे दिए जाते हैं? ਇਹਨਾਂ ਨੇ ਕਿਹਾ ਨਹੀਂ। ਮੈਂ ਪਿੱਛੇ ਖੜਾ ਸੀਗਾ, ਮੈਂ ਕਹਿਣ ਵਾਲਾ ਮੈਨੂੰ ਕੋਈ ਪੁੱਛੇ ਤਾਂ ਮੈਂ ਤਾਂ ਸਾਹਿਬ ਅੱਜ ਤਾਈਂ ਕੋਈ ਐਸਾ ਪਿੰਡ ਹੀ ਨਹੀਂ ਦੇਖਿਆ। ਮੈਂ ਪੋਸਟਰ ਤਾਂ ਬਹੁਤ ਲੱਗੇ ਦੇਖੇ, ਐਡਵਰਟਾਈਜ਼ਮੈਂਟ ਬਹੁਤ ਦੇਖੀ ਹੈ, ਦਿੱਲੀ ਅੱਗੇ ਤਾਂ ਹੀ ਤਾਮਿਲਨਾਡੂ ਜਾਓ ਤਾਂ ਟੀਵੀ ਖੋਲੋ ਉੱਥੇ ਆਊਗਾ ਯੁੱਧ ਨਸ਼ਿਆਂ ਵਿਰੁੱਧ। ਪਰ ਇੱਥੇ ਸਰਪੰਚ ਸਾਹਿਬ ਦੱਸ ਰਹੇ ਸੀ ਜਿਹੜਾ ਨਸ਼ਾ ਛੱਡਦਾ ਉਹਨੂੰ ਸਾਢੇ ਗਿਆਰਾਂ ਹਜ਼ਾਰ ਰੁਪਏ ਪੱਲਿਓਂ ਦਿੰਦੇ ਸਨ। ਆ ਪਹਿਲਾ ਪਿੰਡ ਹੈ ਰਣ ਸਿੰਘ ਕਲਾਂ ਤੇ ਇਹ ਪਹਿਲੇ ਸਰਪੰਚ ਹੈ ਜਿਹੜੇ ਕਹਿੰਦੇ ਮੈਂ ਪੱਲਿਓਂ ਸਾਢੇ ਗਿਆਰਾਂ ਹਜ਼ਾਰ ਰੁਪਈਆ ਉਸ ਨਸ਼ੇ ਛੱਡਣ ਵਾਲੇ ਬੱਚੇ ਨੂੰ, ਉਹਦੇ ਪਰਿਵਾਰ ਨੂੰ ਦੇਣਾ ਤੇ ਗਿਆਰਾਂ ਸੌ ਰੁਪਈਏ ਖੁਰਾਕ ਭੱਤਾ ਹਰ ਮਹੀਨੇ ਉਹਨਾਂ ਨੂੰ ਦੇਣਾ ਤਾਂ ਕਿ ਇਹਨੂੰ ਕੋਈ ਖੁਰਾਕ ਕਰਕੇ ਇਹਦਾ ਸਿਹਤ ਸੂਤ ਠੀਕ ਕਰੋ। ਆ ਪਹਿਲਾ ਪਿੰਡ ਹੈ ਸਾਹਿਬ ਜਿਹਦੇ ਵਿੱਚ ਮੈਂ ਅਜੇ ਪਾਰਕ ਦੇਖੇ ਹੈ। ਸਭ ਚੌਹਾਨ ਸਾਹਿਬ ਮੈਂ ਵੀ ਗਾਂਵ ਮੇਂ ਪਲਾ ਹੂੰ ਸਾਹਿਬ, ਹਮਨੇ ਮਿੱਟੀ ਮੇਂ ਇਹ ਜਿਹੜੇ ਛੱਪੜ ਦੀ ਗੱਲ ਕਰਦੇ ਹੋ, ਮੱਝਾਂ ਦੇ ਪੂਛ ਫੜ ਫੜ ਕੇ ਅਸੀਂ ਵੀ ਉੱਥੇ ਛੱਪੜਾਂ 'ਚ ਬੜੀ ਛਾਲਾਂ ਮਾਰੀਆਂ, ਪਰ ਨਾ ਤਾਂ ਮੈਂ ਆ ਛੱਪੜ ਕਹਿਣਾ ਹੀ ਬੇਇੱਜ਼ਤੀ ਹੋਊਗੀ ਸਾਹਿਬ, ਪਿੰਡ ਦੀ ਵੀ ਬੇਇੱਜ਼ਤੀ ਹੋਊਗੀ, ਤੁਹਾਡੇ ਕੰਮ ਦੀ ਬੇਇੱਜ਼ਤੀ ਹੋਊਗੀ। ਤਾਂ ਵਾਕਈ ਲੇਕ ਹੈ ਸਾਹਿਬ, ਬਾਰ-ਬਾਰ ਕਹਿ ਰਹੇ ਸੀ ਲੇਕ ਦਿਖਾਊਂਗਾ। ਮੈਂ ਕਿਹਾ ਲੇਕ ਤਾਂ ਸੁਖਨਾ ਲੇਕ ਉੱਥੇ ਤੁਰੀ ਫਿਰਦੀ ਹੈ ਚੰਡੀਗੜ੍ਹ, ਇੱਥੇ ਕਿਹੜੀ ਲੇਕ ਆਈ? ਕਹਿੰਦਾ ਇੱਕ ਨਹੀਂ ਜੀ ਦੋ ਦੋ ਬਣਾ ਰੱਖੀਆਂ। ਸਭ ਇਸ ਕੰਮ ਨੂੰ ਸਲਾਮ ਹੈ। ਤੇ ਉਸ ਤੋਂ ਵੀ ਮੈਂ ਤਾਂ ਕਹਿਣ ਲੱਗਿਆ ਸੀਗਾ ਵੀ ਇੰਨੀ ਦੇਰ ਲੁਕੇ ਕਿੱਥੇ ਰਹੇ ਤੁਸੀਂ? ਇਹ ਤਾਂ ਅਸੀਂ, ਉਹ ਕਹਿੰਦੇ ਨੇ ਦੀਪਕ ਤਲੇ ਅੰਧੇਰਾ, ਇਹਨਾਂ ਨੇ ਇੱਕ ਜੌਹਰੀ पहचानता है साहब, हीरे की कदर एक जौहरी पहचानता है, नहीं तो शीशे में इसमें कोई फर्क नहीं लगता साहब, मेरे जैसे अनाड़ी आदमी को। आपने दिल्ली बैठे, मध्य प्रदेश बैठे देखा कि एक ਇਹ ਪਿੰਡ ਵੀ ਹੈ ਪੰਜਾਬ ਦੇ ਅੰਦਰ ਜਿਸ ਤੇ ਛੇ ਸਾਲ ਤੋਂ ਕਿਸੇ ਨੇ ਪਰਾਲੀ ਨਹੀਂ ਸਾੜੀ। ਕਹਿੰਦੇ ਮੈਂ ਚੱਲ ਕੇ ਦੇਖ ਕੇ ਆਉਂਗਾ। ਤੇ ਅਗਰ ਐਸਾ ਹੈ ਤਾਂ ਸਾਰੇ ਹਿੰਦੁਸਤਾਨ 'ਚ ਕਿਸਾਨਾਂ ਨੂੰ ਇੱਕ ਮੈਸੇਜ ਜਾਵੇ ਵੀ ਇਹਦੇ ਨਾਲ ਕੋਈ ਨੁਕਸਾਨ ਨਹੀਂ। ਉਹ ਗੱਲ ਵੀ ਕਹਿੰਦੇ ਨੇ ਟੈਗ ਲਾਈਨ ਬਣਤੀ ਹੈ ਹਰੇਕ ਬਾਤ ਕੀ, ਤਾਂ ਕਿ ਉਹ ਕਹਿੰਦੇ ਨੇ ਗਾਗਰ ਮੇਂ ਸਾਗਰ ਭਰ ਦੋ। ਇਹਨਾਂ ਨੇ ਕਿਹਾ ਪਰਾਲੀ ਸਾਡੇ ਵਾਸਤੇ ਵਰਦਾਨ ਹੈ। इस बात में सारा कुछ आ गया साहब, एक ही नारा बन जाए, पराली किसान के लिए वरदान है। ਆਦਾ ਸ਼ੇਰੇ ਤੁਹਾਨੂੰ ਜਾਊਗਾ ਇੱਕ, ਮੈਨੂੰ ਲੱਗਦਾ ਅੱਗੇ ਤੋਂ ਤੁਸੀਂ ਕਾਪੀਰਾਈਟਰ ਵੀ ਬਣੋਗੇ ਕਿਤੇ ਨਾ ਕਿਤੇ ਐਡ ਏਜੰਸੀ 'ਚ। ਆ ਪਰਾਲੀ ਵਰਦਾਨ ਬਣੀ ਹੈ ਤੇ ਇੱਕ ਬੰਦੇ ਦੀ ਪਛਾਣ ਕੀਤੀ ਹੈ ਸ਼ਿਵਰਾਜ ਚੌਹਾਨ ਜੀ ਨੇ। ਮੈਂ ਇਹਨਾਂ ਨੂੰ ਵਧਾਈ ਦੇਣਾ ਚਾਹੂੰਗਾ, ਇਸ ਕਰਕੇ ਨਹੀਂ ਵੀ ਸੈਂਟਰ 'ਚ ਮੰਤਰੀ ਹੈ ਤੇ ਇਹਨਾਂ ਦੇ ਮੂੰਹ ਤੇ ਮੈਂ ਵਡਿਆਈ ਕਰਨਾ। ਮੈਂ किसी बात के लिए साहब मेरे में एक बड़ी कमी है, ਮੈਂ ਗੱਲ ਉਹੀ ਕਹਿਣਾ ਜਿਹੜੀ ਮੇਰੇ ਜੱਚਦੀ ਹੋਵੇ, ਫਾਲਤੂ ਮੈਨੂੰ ਨਾ ਹੀ ਕੋਈ ਆਂਦੀ, ਨਾ ਹੀ ਮੈਨੂੰ ਚਾਪਲੂਸੀ ਕੋਈ ਇਸ ਕਿਸਮ ਦੀ ਆਂਦੀ। आज साहब आपने जो काम किया है, ਐਗਰੀਕਲਚਰ ਪਾਲਿਸੀ, ਸਿਆਣੇ ਤਾਂ ਸਾਰੇ ਬੈਠੇ ਸਾਡੇ ਕੋਲ, ਆਈਸੀਏਆਰ ਦੇ ਡਾਇਰੈਕਟਰ ਜਨਰਲ ਆਏ ਬੈਠੇ, ਜਾਟ ਸਾਹਿਬ ਇੱਥੇ ਬੈਠੇ ਹੈ, ਪੀਏਯੂ ਦੇ ਸੋਖਲ ਸਾਹਿਬ, ਅਸੋਲ ਸਾਹਿਬ ਇੱਥੇ ਆਏ ਬੈਠੇ, ਸਾਰੇ ਪੜ੍ਹੇ ਲਿਖੇ, ਸਾਰੇ ਡਿਪਟੀ ਡਾਇਰੈਕਟਰ, ਸਾਰੇ ਸਾਰੇ ਗਿਆਨ ਇੱਥੇ ਬੈਠਾ ਸਾਹਿਬ। ਨੌਲੇਜ ਤਾਂ ਹਮੇਸ਼ਾ ਇੱਥੇ ਹੈ, ਪਰ ਕਹਿੰਦੇ ਨਾ ਅੱਜ ਤਾਈਂ ਐਗਰੀਕਲਚਰ ਪਾਲਿਸੀ ਜਿਹੜੀਆਂ ਬਣਦੀਆਂ ਸੀਗੀਆਂ, ਐਗਰੀਕਲਚਰ ਪਾਲਿਸੀ ਏਅਰ ਕੰਡੀਸ਼ਨ ਕਮਰਿਆਂ 'ਚ ਬੈਠ ਕੇ ਬਣਦੀਆਂ ਸਨ। ਉਹ ਲੋਕ ਬਣਾਉਂਦੇ ਜਿਨ੍ਹਾਂ ਨੇ ਕਦੇ ਘਰ ਚੋਂ ਬਾਹਰ, ਉਸ ਏਸੀ ਚੋਂ ਬਾਹਰ ਕਦੇ ਪੈਰ ਨਹੀਂ ਦੇ ਕੱਢਿਆ, ਉਹ ਲੋਕ ਐਗਰੀਕਲਚਰ ਪਾਲਿਸੀ ਬਣਾ ਦਿੰਦੇ ਆ। ਚੌਹਾਨ ਸਾਹਿਬ ਨੇ ਕਿਹਾ ਮੈਂ ਜਾ ਕੇ ਖੇਤ 'ਚ ਦੇਖ ਕੇ ਆਪ ਇੱਥੋਂ ਇਹਨਾਂ ਦੀ ਜ਼ੁਬਾਨੀ ਜਿਹੜੇ ਕਿਸਾਨ ਮਿਲੇ ਆ, ਚਾਹੇ ਉਹ ਆਲੂ ਵਾਲੇ ਕਿਸਾਨ ਸੀ, ਚਾਹੇ ਜਿਨ੍ਹਾਂ ਨੇ ਕਣਕ ਬੀਜ ਰੱਖੀ ਸੀਗੀ, ਚਾਹੇ ਕਿਸੇ ਨੇ ਸਰੋਂ ਲਾ ਰੱਖੀ ਸੀ, ਉਹਨਾਂ ਕਿਸਾਨਾਂ ਦੀ ਰਿਕਾਰਡਿੰਗ ਕਰਾ ਕੇ ਲੈ ਕੇ ਗਏ ਵੀ ਮੈਂ ਉੱਥੇ ਸਾਡਾ ਮਹਿਕਮਾ ਉਹਨਾਂ ਨੂੰ ਦੱਸੂਗਾ ਵੀ ਆ ਕਿਸ ਤਰ੍ਹਾਂ ਕੰਮ ਕਰ ਰਹੇ। ਉਹ ਪਾਲਿਸੀ, इस बात के लिए आपको बधाई है साहब, policy making you have taken it out of the those offices, air conditioned offices, ਇੱਥੇ ਲਿਆ ਕੇ ਪਿੰਡ 'ਚ ਖੜੀ ਕਰ ਦੀ। अब ऐसी कोई ਪਾਲਿਸੀ ਬਣੇਗੀ ਨਾ ਸਾਹਿਬ ਜੋ ਕਿਸਾਨ ਦਾ ਦਰਦ ਸਮਝੇ ਸਾਹਿਬ, ਕਿਸਾਨ ਦਾ ਦਰਦ ਸਮਝ ਕੇ ਉਹਨੂੰ ਹੱਲ ਕਰਨ ਦੀ ਕੋਸ਼ਿਸ਼ ਕੀਤੀ। ਬਾਕੀ ਆਪ ਦੂਰੋਂ ਬੈਠ ਕੇ ਤਾਂ ਸਾਰੇ ਕਰੀ ਜਾਂਦੇ ਆ। ਜ਼ਿਆਦਾ ਸਮਾਂ ਨਹੀਂ ਲਊਂਗਾ ਕਿਉਂਕਿ ਚੌਹਾਨ ਸਾਹਿਬ ਦੇ ਅੱਗੇ ਇੱਕ ਇੱਕ ਬਾਤ, ਇੱਕ ਗੱਲ ਮੈਂ ਸਾਂਝੀ ਕਰਨੀ ਚਾਹੂੰਗਾ। ਥੋੜੀ ਬਹੁਤ ਪੰਜਾਬੀ ਸਮਝਦੇ ਹੋਗੇ ਸਾਹਿਬ ਆਪ ਵੀ। ਮੈਂ ਗੱਲ ਕਰ ਰਿਹਾ ਸੀਗਾ ਇੱਥੇ ਜਦੋਂ ਚੌਹਾਨ ਚੌਹਾਨ ਸਾਹਿਬ ਗੱਲ ਕਰ ਰਹੇ ਸੀ ਕਿਸਾਨਾਂ ਨਾਲ, ਆਲੂ ਦੇ ਕਿਸਾਨਾਂ ਨਾਲ ਗੱਲ ਕਰ ਰਹੇ ਸੀ, ਉਹਨਾਂ ਨੇ ਆਰਗੈਨਿਕ ਵੈਲਿਊ ਦੀ ਗੱਲ ਕੀਤੀ, ਪੀਐਚ ਵੈਲਿਊ ਦੀ ਗੱਲ ਕੀਤੀ, ਪੋਟਾਸ਼ ਦੀ ਗੱਲ ਕੀਤੀ, ਸਲਫਰ ਦੀ ਗੱਲ ਕੀਤੀ ਵੀ ਇਹਦੇ ਵਾਸਤੇ ਆਹ ਚਾਹੀਦਾ ਹੈ, ਇਹਦੇ।